ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਵਲਟੋਹਾ ਆ ਗਿਆ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਚਾਰ ਐਨੀਮਲ ਫੋਰ ਸੇਲ ਵਿਕਾਊ ਆ ਸੱਜਣੋ। ਘੋਨੀ ਝੋਟੀ ਇੱਕ ਨੰਬਰ ਤੇ ਤਾਜੀ ਸੂਈ ਆ ਸੱਜਣੋ, ਕਿੰਨਾ ਦੁੱਧ ਵੱਧ ਸਾਰੀ ਡਿਟੇਲ ਸਾਂਝੀ ਕਰਦੇ ਆ। ਤੇ ਅੱਗੇ ਆ ਗਈ ਦੋ ਨੰਬਰ ਤੇ ਬੂਰੀ ਝੋਟੀ, ਕਿਹੜਾ ਸੂਆ ਸੂੰਦੀ ਇਹਦੀ ਡਿਟੇਲ। ਆਹ ਝੋਟੀ ਵੀ ਸੂਈ ਸਵਾਈ ਆ ਤਾਜੀ, ਤੇ ਇੱਕ ਅੱਗੇ ਖੜੀ ਇਹ ਵੀ ਤਾਜੀ ਸੂਈ ਆ। ਚਾਰ ਐਨੀਮਲ ਆ ਸੱਜਣੋ, ਜਿਹੜਾ ਵੀ ਪਸੰਦ ਆ ਗਿਆ ਤਸੱਲੀ ਕਰਨਾ ਤੁਹਾਡਾ ਹੱਕ ਆ, ਰਿਕਵੈਸਟ ਬੇਨਤੀ ਰਹਿੰਦੀ ਆ। ਤੇ ਇੱਕ ਰਿਕਵੈਸਟ ਬੇਨਤੀ ਇਹ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਆ ਜੇ ਤੇ ਤੁਸੀਂ ਕੋਈ ਆਪਣੀ ਪਸੰਦੀਦਾ ਪਸ਼ੂ ਜਿਹੜਾ ਉਹਦੀ ਖਰੀਦਦਾਰੀ ਕਰ ਸਕੋ। ਤੇ ਫੇਸਬੁੱਕ ਤੇ ਜਾਵੜੋਗੇ ਤਾਂ ਫੇਸਬੁੱਕ ਤੇ ਵੀ ਸੱਜਣੋ। ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਕੁਲਦੀਪ ਸਿੰਘ। ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ, ਆਇਆ ਮਿਹਰ ਆ ਗਈ।
ਚੜ੍ਹਦੀ ਕਲਾ ਨਾ? ਸ਼ੁਕਰ ਆ। ਤੇ ਮੋਬਾਈਲ ਨੰਬਰ ਦੱਸ ਦਈਏ, ਐਡਰੈਸ ਤਾਂ ਆਪਾਂ ਦੱਸਤਾ,
ਮੋਬਾਈਲ ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਤੇ
ਅਠਾਸੀ ਸੱਤ ਅਠਾਈ ਤੇ ਅੱਸੀ ਪੰਜ ਛਿਆਹਠ,
ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਦੋ ਨੰਬਰ ਚਲਾਤੇ ਭਾਊ ਨੇ, ਦੋਵੇਂ ਹੀ ਚੱਲਦੇ ਆ ਹਨਾ।
ਹਾਂ, ਦੋਵੇਂ ਚੱਲਦੇ। ਹਾਂ,
ਤੇ ਭਾਊ ਜੀ ਫਿਰ ਕਿਵੇਂ ਕੰਮ, ਆਪਾਂ ਚਾਰ ਤਰੀਕ ਨੂੰ ਵੀਡੀਓ ਪਾਈ ਆ, ਕੀ ਲੇਟ ਨਹੀਂ ਹੋ ਗਏ ਥੋੜੇ?
ਐਰ ਕੀ ਆਇਆ ਨਹੀਂ ਗਿਆ, ਇੱਕ ਤਾਂ ਮੇਲਾ ਸੀ ਸਾਡੇ ਪਿੰਡ ਤੇ ਮਾਲ ਤਾਂ ਵੇਖ ਗਿਆ ਵਿੱਚੋਂ ਬੜਾ।
ਹਾਂ, ਇੱਕ ਹੁਣ ਕੱਲ ਦਾ ਮੈਨੂੰ ਫੋਨ ਲਾਈ ਜਾਂਦੇ ਸੀ, ਪਰਸੋਂ ਦਾ ਆਇਆ ਨਹੀਂ ਗਿਆ ਹਨਾ।
ਆਹੋ, ਕੱਲ ਤੈਨੂੰ। ਹਾਂ, ਅੱਜ ਸਵੇਰੇ ਮੈਂ ਹੀ ਦੋ ਵੇਖ ਗਈਆਂ।
ਤੇ ਹਾਂ, ਤੇ ਮੀਣੀ ਝੋਟੀ ਦੀ ਕੀ ਡਿਟੇਲ ਆ ਭਾਊ ਜੀ?
ਇਹ ਘੋਨੀ ਝੋਟੀ ਪਹਿਲਾ ਆਏ ਆ ਪਹਿ ਹਾਂ, ਪਹਿਲਾ ਸੂਆ ਤੇ ਚਾਰ ਦੰਦ ਦੇ।
ਆ ਸੌਰੀ ਸੱਜਣੋ, ਘੋਨੀ, ਮੈਂ ਮੀਣੀ ਕਹਿ ਬੈਠਾ। ਹਾਂ, ਬੜੀ ਵੱਡੀ ਹੋ ਗਈ ਹੈ ਨਾ।
ਹਾਂ, ਫਿਰ ਇਧਰ ਮੂੰਹ ਫੜੋ, ਜੋ ਮਰਜ਼ੀ ਕਰੋ,
ਹਾਂ, ਵੀ ਪੋਲੇ ਮੂੰਹ ਦੀ ਆ।
ਸਾਰਾ ਕੋਈ ਪੋਲਾ ਕੁਲਦੀਪ ਸਿੰਘ। ਇਧਰ ਲੈ ਥਣ ਪੰਜ ਪਰਮੇਸ਼ਰ।
ਠੀਕ ਆ, ਪਹਿਲਣ ਕੱਟੀ ਆ ਤੇ ਕੋਈ ਵਾਸਤਾ ਨਹੀਂ।
ਹਾਂ, ਨਾ
ਪੰਜ ਪਰਮੇਸ਼ਰ ਥਣ ਪੰਜੇ ਹੀ ਚੱਲਦੇ ਆ,
ਪੰਜੇ ਧਾਰਾ ਇੱਕ ਆਉਂਦੀਆਂ ਵੀ ਚਲੇ ਆਉਂਦੀਆਂ ਆਉਂਦੀਆਂ ਆ ਤੇ ਪਰ ਹੈਗਾ ਵਿੱਚ ਘਰ, ਇਹਦਾ ਡਰ ਨਹੀਂ ਕੋਈ।
ਵਿਚਲੇ ਚ ਵੀ ਆਉਂਦੀਆਂ ਨਹੀਂ। ਨਹੀਂ, ਸਿਆਣੀ ਗੱਲ ਆ। ਤੇ ਭਾਊ ਜੀ ਤੇ ਕਿਦਨ ਸੂਈ ਆ ਹਿਸਾਬ ਕਿਤਾਬ ਇਹਦਾ?
ਇਹ ਪਰਸੋਂ ਦੀ ਸੂਈ ਹੈ।
ਪਰਸੋਂ ਸੂਈ ਆ।
ਹਾਂ, ਧਾਰਾਂ ਨੌ ਕਿਲੋ ਹੋਣਗੀਆਂ ਪੱਕੀਆਂ।
ਤੇ ਧਾਰਾਂ ਨੌ ਕਿਲੋ ਪੱਕੀਆਂ, ਬੱਚਾ ਮਗਰ ਕੱਟਾ।
ਬੱਚਾ ਮਗਰ ਕੱਟਾ ਹੈ, ਕੱਟਾ ਹੈ।
ਠੀਕ ਆ। ਤੇ ਤੋਰੇ ਦੀ ਕਰਾ ਦਈਏ ਚੈੱਕ ਆਪਾਂ ਸੱਜਣੋ।
ਕੱਦ ਵੇਖ ਕੁਲਦੀਪ ਸਿੰਘ, ਬੇਲ ਵੇਖ ਹੈ, ਬਹੁਤ ਹੀ ਵੱਡੀ ਆ।
ਵਾਕਿਆ ਹੀ ਵੱਡੀ ਝੋਟੀ ਆ। ਤੇ ਭਾਊ ਦੁੱਧ ਇਹ ਆਈਡੀਆ ਕੋਈ ਕਿੰਨਾ ਪਾਉਣਾ ਚਾਹੀਦਾ?
ਦੁੱਧ ਚੌਦਾਂ ਕਿਲੋ ਤੋਂ ਕੁਲਦੀਪ ਸਿੰਘ ਘੱਟ ਕੀ ਰਹੂਗੀ?
ਵੱਡੀ ਆ ਹਨਾ?
ਬਹੁਤ ਹੀ ਵੱਡੀ ਹਰਿਆਣੇ ਦੀ ਆ।
ਹਾਂ, ਅੱਛਾ, ਨਹੀਂ ਠੀਕ ਆ। ਵੇਖੋ ਸੱਜਣੋ, ਪਿੱਠ ਪੁੜਾ ਥਣ ਤੇ ਇੱਥੇ ਹੀ ਥਾਪੀ ਮਾਰ ਕੇ ਬੈਠੂਗਾ ਮੈਨੂੰ ਤਾਂ ਲੱਗਦਾ। ਲੈ ਵੇਖੋ, ਕਿਆ ਬਾਤ ਆ,
ਲੈ ਉੱਥੇ ਹੀ ਘੁੰਮ ਜਾਂਦੀ।
ਵਾਕਿਆ ਹੀ। ਲੈ ਚਲੋ, ਲੈ ਚਲੋ।
ਹਾਂ, ਬੱਚੇ ਬੱਚੇ ਦਾ ਮਨਾ ਕਰਦੀ ਕਿ ਲੱਤ ਮਾਰਨ ਦਾ ਤਾਂ ਪਤਾ ਹੀ ਨਹੀਂ ਕੁਲਦੀਪ ਸਿੰਘ ਨੂੰ।
ਜਾ ਤਾਂ ਨਾ
ਹਾਂ, ਚੋਣ ਬੜੀ।
ਚੋਣ ਪੋਲਾ ਹਨਾ, ਕੱਦ ਬੁੜਾ ਬਾਹਲਾ ਤਕੜਾ ਕਰ ਗਈ ਹਨਾ,
ਹਾਂ, ਕੱਦ ਵੱਡਾ, ਕੱਦ ਇਹਨੂੰ ਵੀ ਆਣ ਕੇ ਨਹੀਂ ਆ ਸਕਦਾ ਛੋਟਾ।
ਬੁੱਤ ਬਾਹਲਾ ਵੱਡਾ ਕਰ ਗਈ ਕਰਮਾਂ ਵਾਲੀ।
ਹਾਂ, ਮੈਂ ਦੂਜੇ ਸੂਬੇ ਦਾ ਕੁਲਦੀਪ ਸਿੰਘ ਦੇ ਗੱਲਾਂ ਹੀ ਪਰੇ ਕਰ।
ਤੇ ਭਾਊ ਜੀ ਇਹਦਾ ਰੇਟ ਫਿਰ ਜਿਵੇਂ ਹੁਣ ਥਣ ਵੀ ਇਹਦੇ ਪੰਜ ਆ, ਤੇ ਕਿੰਨੇ ਦੀ ਦੇਵਾਂਗੇ ਆਪਾਂ?
ਉਹ ਤਰ੍ਹਾਂ ਦਾ ਕੁਲਦੀਪ ਸਿੰਘ ਝੋਟੀ ਇੱਕ ਪੰਜੀ ਤੀਹ ਦੀ ਤੇਰੇ ਸਾਹਮਣੇ, ਪਰ ਆਪਾਂ ਪਚਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ।
ਹਾਂ, ਨੱਬੇ ਤੇ ਪੰਜ, ਪਚਾਨਵੇਂ ਹਜ਼ਾਰ ਦੀ।
ਆਹ ਪਚਾਨਵੇਂ ਚੋਂ ਮਾਨਤਾਨ ਕਰਾਂਗੇ, ਘਰ ਆਏ ਫੇਰ ਮਾਨਤਾਨ ਕਰਾਂਗੇ।
ਉਹ ਜਿਹੜਾ ਭੈਣ ਭਰਾ ਆ ਗਿਆ ਹਨਾ। ਠੀਕ ਹੈ, ਠੀਕ ਹੈ।
ਹਾਂ, ਲੱਖੋਂ ਅੰਦਰ ਮਿਲ ਜਾਣੀ ਝੋਟੀ ਬਹੁਤ ਚੰਗੀ।
ਲਓ ਵੀ ਸੱਜਣੋ, ਇਧਰਲੀ ਸਾਈਡ ਜਿਹੜਾ ਥਣ ਲੱਗਿਆ ਹੋਇਆ ਤੁਹਾਨੂੰ ਨਜ਼ਰ ਆਉਂਦਾ ਹੋਊਗਾ ਸੈਂਟਰ 'ਚ, ਤੇ ਘੋਨੀ ਝੋਟੀ ਆ ਤੇ ਕੱਟੇ ਨੂੰ ਜਨਮ ਦਿੱਤਾ ਤੇ ਨੌ ਇਸ ਵੇਲੇ ਦੁੱਧ ਭਾਊ ਕਹਿੰਦਾ ਵੀ ਤਿਆਰ ਆ,
ਹਾਂ, ਹਾਜ਼ਰ ਹੈ ਲੈ।
ਤੇ ਵੱਡੀ ਝੋਟੀ ਆ, ਇੰਨਾ ਦੁੱਧ ਇਹਨੂੰ ਕੀ ਕਹਿੰਦਾ ਕਰਮਾਂ ਵਾਲੀ ਨੂੰ, ਕੱਦ ਕਾਠ ਬਹੁਤ ਆ। ਪਚਾਨਵੇਂ ਹਜ਼ਾਰ ਚੋਂ ਮਾਨਤਾਨ ਹਨਾ ਭਾਊ ਜੀ।
ਆਹ ਪਚਾਨਵੇਂ ਜੋ ਮਾਨ।
ਤੇ ਅੱਗੇ ਆ ਗਈ ਬੂਰੀ ਭਾਊ ਜੀ,
ਬੂਰੀ ਤੇ ਲਾਲ ਹੀ ਬੂਰੀ ਏ,
ਇਹ ਤਿਲਾਂ ਵਾਲੀ ਬੂਰੀ ਆ ਗਈ।
ਜਿਸ ਤਰ੍ਹਾਂ ਮਾਂ ਚੱਲਦੀਆਂ ਮੈਂ ਨਹੀਂ ਹੁੰਦੀਆਂ ਉਹ ਤਰ੍ਹਾਂ ਦੀ ਬੂਥੀ ਵੇ।
ਹਾਂ,
ਮੈਂ ਦੁੱਧ ਵੀ ਮੈਂ ਨੇ ਤੇਰਾਂ ਚੌਦਾਂ ਕਿਲੋ ਪਹਿਲੇ ਸੂਏ ਚ ਪਾਇਆ, ਹੁਣ ਦੂਜਾ ਸੂਣੀ
ਹੁਣ ਸੂਆ ਕਿਹੜਾ? ਦੂਜਾ ਸੂਆ ਸੂਣੀ ਆ। ਤੇ ਦਿਨ ਕਿੰਨੇ ਲੈ ਜੂ?
ਦਿਨ ਅਜੇ ਹਫਤਾ ਲੈ ਜੇਗੀ।
ਇੱਕ ਹਫਤਾ ਲੈ ਜੂ ਹਨਾ।
ਹਾਂ, ਸ਼ਾਇਦ ਹੁੰਦਾ ਜੇ
ਥਣਾ ਥੁਣਾ ਲੋ ਬੜੀ ਖਰੀ ਆ।
ਬੜੀ ਖਰੀ ਬੜੀ ਥਣਾ ਦੇ ਪਿੱਛੇ ਦੀ ਆਪਣੀ ਗਾਰੰਟੀ ਹੋਊ ਕੁਲਦੀਪ ਸਿੰਘ।
ਓਕੇ, ਲੈ ਚੱਲੋ ਬਾਹਰ ਇਹਨੂੰ। ਲਓ ਵੀ ਸੱਜਣੋ, ਬੂਰੀ ਰੱਖਣੀ ਆ ਤਾਂ ਸੋਹਣਾਪਣ ਵੀ ਬਹੁਤ ਆ ਝੋਟੀ ਤੇ,
ਤੇ ਕਿਤੇ ਤਿੱਪਣ ਪੋਲੀ ਰੂੰ ਹਾਂ
ਥਣ ਬਾਹਲਾ ਕੰਮ ਦਾ ਹਨਾ। ਵੇਖੋ ਵੇਲ ਵੂਲ ਚੰਗੀ ਆ, ਕੱਦ ਜੱਚਦਾ ਜਿੰਨਾ ਵੀ ਹੈਗਾ, ਠੋਸ ਤੇ ਨਿੱਘਰ ਆ ਕਰਮਾਂ ਵਾਲੀ, ਪਲੀ ਸੰਭੀ। ਭੌਲੇਵਾ ਸੋਹਣਾ ਤਿਆਰ ਕਰ ਜੂ ਝੋਟੀ ਯਾਰ ਹਨਾ, ਸੋਹਣੀ ਬਾਹਲੀ ਆ ਹਨਾ।
ਆਹ ਸੋਹਣਾ
ਵਾ ਸਾਰੀ ਮੈਂ ਚੰਗੀ ਨਾਲੇ ਬੂਰੀ।
ਸਾਰੀ ਮੈਂ ਚੰਗੀ। ਹਾਂ, ਦੁੱਧ ਮੈਂ ਤੇਰਾਂ ਕਿਲੋ ਦੀ ਗਾਰੰਟੀ ਨਾਲ ਚੌਦਾਂ ਲੀਟਰ ਦੇ ਦਾਂਗਾ।
ਵੇਖੋ ਸੱਜਣੋ, ਓਕੇ।
ਹਾਂ,
ਵੇਖੋ ਸੱਜਣੋ, ਪਿੱਠ ਪੁੜੇ ਦੀ ਚੰਗੀ ਨਿੱਘਰ, ਲੇਵਾ ਭਾਂਡਾ।
ਮੁੱਲ ਇਹਦਾ ਵੀ ਪਚਾਨਵੇਂ,
ਮੁੱਲ ਇਹਦਾ ਵੀ ਪਚਾਨਵੇਂ।
ਮੁੱਲ ਇਹਦਾ ਵੀ ਪਚਾਨਵੇਂ, ਮੁੱਲ ਇਹਦਾ ਵੀ ਪਚਾਨਵੇਂ।
ਅੱਛਾ, ਅੱਜ ਕੀ ਚੱਕਰ ਆ?
ਅੱਜ ਇੱਕੋ ਹੀ ਮੁੱਲ ਤੇ ਨਾ ਮਹੀਂ ਦੇ ਕਰਦੇ ਨੇ।
ਹੈਗਾ ਕੋਈ ਚੱਕਰ?
ਹੈਂ, ਅੱਜ ਮਹੀਂ ਵੀ ਸਿਰਾਕ ਨਹੀਂ,
ਮੰਨ ਜਾ ਅੱਜ। ਹਾਂ, ਤੇ ਮੁੱਲ ਵੀ ਉਹ ਕਰਦੇ ਨੇ ਜਿਹੜੇ ਵਿਕ ਜਾਣ।
ਮੁੱਲ ਵੀ ਵਿਕ ਜਾਣ।
ਓਕੇ ਰਿਪੋਰਟ ਮੈਂ ਆ ਸੱਜਣੋ, ਬੂਰੀ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ।
ਹਾਂ,
ਤੇ ਭਾਊ ਜੀ ਇਹਦੇ ਚੋਂ ਪਿਆਰ ਮੁਹੱਬਤ ਜਿੱਥੇ ਸੱਟ ਬਹਿ ਗਈ ਤੈਅ ਦੇ ਦੇਣੀ ਹੈ।
ਫੇਰ ਫੇਰ ਆਏ ਦਾ ਮਾਨਤਾਨ ਫੇਰ ਕਰਾਂਗੇ।
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ? ਬੜਾ
ਇਹ ਪਹਿਲਾਂ ਸੂਈ ਆ ਕੁਲਦੀਪ ਸਿੰਘ, ਚਾਰ ਦੰਦ ਹੈ।
ਬੜਾ ਕੱਦ ਕੁੱਦ ਇਹਦਾ ਵੀ।
ਆਹੋ, ਐਰ ਕੀ ਕੱਦਾਂ ਵਾਲੀਆਂ ਮਹ ਲੈ ਕੇ ਵੇਖੀਏ।
ਓਕੇ। ਤੇ ਇਹ ਕਿੰਨੇ ਦਿਨਾਂ ਦੀ ਸੂਈ ਹੈ ਤੇ ਧਾਰਾਂ ਧੂਰਾਂ ਦਾ ਕੀ ਹਿਸਾਬ?
ਇਹ ਇਹ ਕੱਲ ਦੀ ਸੂਈ ਕੁਲਦੀਪ ਸਿੰਘ।
ਕੱਲ੍ਹ ਹੀ ਸੂਈ ਹੈ ਜੇ।
ਹਾਂ, ਦੁੱਧ ਇਹਦੇ ਥੱਲੇ ਬੌਲਾ ਹੀ ਹੋਊਗਾ ਕੋਈ ਨੌ ਦਸ ਕਿਲੋ।
ਕਿਆ ਬਾਤ ਆ।
ਚਵਾਈ ਇੱਕ ਨੰਬਰ ਇਹਦੀ।
ਬੱਚਾ ਇਹਦੇ ਕੋਲੇ?
ਕੱਟਾ।
ਕੁਆਲਿਟੀ ਚੰਗੀ ਮੈਂ ਦੀ ਹੈ ਨਾ,
ਹਾਂ, ਦੁੱਧ ਮੈਂ ਕੁਲਦੀਪ ਸਿੰਘ ਗਰੰਟੀ ਨਾਲ ਕੋਈ ਲੈ ਜੇ, ਜੇ ਮੈਂ ਅੱਜ ਦੇ ਵਾਰ ਨੂੰ ਚੌਦਾਂ ਕਿਲੋ ਝੋਟੀ ਦੁੱਧ ਨਾ ਦੇਵੇ।
ਵੱਡੀ ਵੱਡੀ ਚੰਗੀ ਆ।
ਹਾਂ ਹਾਂ, ਪਹਿਲਾ ਚਾਰ ਦੰਦ।
ਪਹਿਲਾ ਸੂਆ, ਹਜੇ ਤਾਂ ਭਲਾ ਵੀ ਨਹੀਂ ਲੱਥੀਆਂ ਲੱਤਾਂ ਲੁੱਤਾਂ ਤੋਂ ਹਨਾ।
ਨਾ ਨਾ, ਹਜੇ ਭਲਾ ਹੈਗੀਆਂ ਜੀ।
ਬੱਚਾ ਕੱਟਾ ਕੱਟੀ?
ਮਗਰ ਕੱਟਾ।
ਮਗਰ ਇਹਦੇ ਵੀ ਕੱਟਾ।
ਹਾਂ,
ਤੇ ਚੋਣ ਚਾਨ ਨੂੰ ਓਕੇ?
ਚੋਣ ਚੰਗੀ ਹੈ ਪਰ ਔਲ ਕਰਦੀ ਜੀ ਵੱਡੀ।
ਔਲ ਕਰਦੀ ਅਜੇ ਪਹਿਲਣ ਕਰਕੇ।
ਹਾਂ ਹਾਂ, ਪਹਿਲਣ ਕਰਕੇ।
ਠੀਕ ਆ। ਤੇ ਇਹਦਾ ਵੀ ਪਚਾਨਵੇਂ ਕੱਟੀ, ਇਹ ਵੀ ਬਹੁਤ ਚੰਗੀ ਆ।
ਚੋ ਇਹਦਾ ਵੀ ਪਚਾਨਵੇਂ ਵੇਖੀ ਜੋ। ਇਹ ਕੱਟੀ ਇਹ ਵੀ ਸਵਾ ਲੱਖ ਦੀ ਆ, ਪਰ ਆਪਾਂ ਅੱਜ ਮੁੱਲ ਦੇਣ ਲੈਣ ਵਾਲੇ ਕਰਨੇ ਆ ਜੀ।
ਕਿਆ ਬਾਤ ਆ। ਠੀਕ ਆ।
ਹਾਂ,
ਤੇ ਇੱਕ ਆ ਗਈ ਅੱਗੇ ਆ
ਇਹ ਪਹਿਲਾਂ ਨੇ ਵੀ ਚਾਰ ਦੰਦ।
ਪਹਿਲਣ, ਇਹ ਵੀ ਚੌਗੀ, ਇਹ ਵੀ ਤਾਜੀ ਸੂਈ।
ਹਾਂ, ਇਹ ਵੀ ਤਾਜੀ ਸੀ।
ਇਹਦੇ ਕੋਲੇ ਬੱਚਾ?
ਇਹਦੇ ਕੱਟੀ।
ਇਹਦੇ ਮਗਰ ਕੱਟੀ, ਇਹ ਵੀ ਲਿਆ ਕੱਢ ਕੇ ਬਾਹਰ। ਵੇਖੋ ਸੱਜਣੋ, ਗ੍ਰੈਡਡ ਜੀ ਆ, ਲੇਵਾ ਤੁਰਦੀ ਦਾ ਵੇਖਿਓ ਬੜਾ ਚੰਗਾ ਕਰਮਾਂ ਵਾਲੀ ਨੂੰ।
ਇਹ ਤਾਂ ਚਵਾਈ ਕੁਲਦੀਪ ਸਿੰਘ ਨੇ ਧਾਰਾ ਮਾਰਦੇ ਜਿਵੇਂ ਮੋਗਾ ਲੱਗਾ।
ਕਿਆ ਬਾਤ। ਵੇਖੋ ਸੱਜਣੋ,
ਦੁੱਧ ਦਸ ਕਿਲੋ ਹੋਊ ਇਹਦੇ ਥੱਲੇ ਮੈਨੂੰ।
ਦਸ ਕਿਲੋ ਦੁੱਧ, ਪਲੂਣ ਕੱਟੀ,
ਨਿੱਕੇ ਬਹੁਤ ਬਾਲਟੀ ਲਈ ਪਾਣੀ ਪਾਣੀ ਪਾ ਦੇ।
ਥਣ ਬੜਾ ਕੰਮ ਦਾ ਲੱਗਾ, ਓਕੇ ਰਿਪੋਰਟ। ਧੱਕ ਜ਼ਰੂਰ ਥੋੜੀ ਜੀ ਗਾਂਹ ਨੂੰ, ਬਾਕੀ ਲੇਵਾ ਭਾਂਡਾ ਚੌਰਸ ਗੜਵੀ ਵਰਗਾ।
ਨੀ ਨੀਲੀ ਰਾਵੀ ਦਾ ਪੱਖ ਰੱਖਦੀ ਝੋਟੀ ਬਹੁਤ।
ਹਾਂ ਵਾਕਿਆ ਹੀ। ਵੇਖੋ ਸੱਜਣੋ, ਚੰਗੀ ਆ ਜਿੰਨੀ ਹੈਗੀ ਆ। ਭਾਊਆਂ ਦਾ ਵੀ ਧਾਰਾਂ ਤੁਹਾਨੂੰ ਮੈਂ ਇਹਦੀਆਂ ਚੈੱਕ ਕਰਾਉਂਗਾ, ਹਟਦਾ ਨਹੀਂ। ਵੇਖਿਓ ਇਹਦਾ ਰੇਟ ਫਿਰ ਸ਼ਾਹ ਜੀ।
ਇਹਦਾ ਰੇਟ ਬਿਆਸੀ ਹਜ਼ਾਰ, ਅੱਸੀ ਦੀ ਹਾਂ ਨਾ ਹੀ ਕੁਲਦੀਪ ਸਿੰਘ।
ਅੱਛਾ, ਮੁੱਲ ਬਿਆਸੀ ਤੇ ਅੱਸੀ ਹਜ਼ਾਰ ਦੀ ਦੇ ਦਿਆਂਗੇ ਜਿਹੜਾ ਵੀ ਆ ਗਿਆ।
ਜਿਹੜਾ ਆ ਗਿਆ ਅੱਸੀ ਤੋਂ ਘੱਟ ਤਾਂ ਦੇਣੀ ਨਹੀਂ ਤੇ ਅੱਸੀ ਦੀ ਦੇਣੀ।
ਚੱਲ ਕੋਈ ਨਹੀਂ, ਐ ਨਾ ਕਰ, ਪੰਜ ਚਾਰ ਸੌ ਛੋਟ ਛਾੜ ਕਰਦੀ, ਕਿਰਾਇਆ ਭਾੜਾ ਕਈ ਕਈ ਵਾਰੀ ਦੂਰ ਦਾ ਬੰਦਾ ਲੈ ਲੈਂਦਾ, ਫਿਰ ਉਹਦਾ ਹਿਸਾਬ ਕਿਤਾਬ ਕਰਨਾ ਪੈਂਦਾ।
ਛੋੜ ਛਾੜ ਕੱਟੀ। ਹਾਂ ਹਾਂ, ਕੱਟੀ ਬੜੀ ਸੁਥਰੀ, ਮਗਰ ਵੀ ਕੱਟੀ,
ਕੋਈ ਗੱਲ ਨਹੀਂ। ਮਗਰ ਵੀ ਕੱਟੀ, ਇੱਕ ਦੀਆਂ ਦੋ।
ਪਰ ਸੁਥਰੀ ਬੜੀ।
ਠੀਕ ਆ। ਇਹਨੂੰ ਔਲ ਊਲ ਦਾ ਕੋਈ ਪਤਾ ਨਹੀਂ,
ਨਾ ਨਾ ਨਾ,
ਚੋਣ ਬੜਾ।
ਹਾਂ
ਵੇਖੋ ਸੱਜਣੋ, ਬੱਚਾ ਭਾਊ ਨੇ ਛੱਡਤਾ, ਪਹਿਲਣ ਕੱਟੀ ਚੌਗੀ। ਵਾਕਿਆ ਹੀ ਭਾਊ ਇਹਦਾ ਮਸ਼ੀਨ ਹੀ ਹੈ।
ਨਹੀਂ
ਕਿਆ ਬਾਤ ਆ,
ਹਲੋ
ਬਹੁਤ ਖਰੀ ਆ ਕੱਟੀ। ਦੁੱਧ ਨੂੰ ਵੀ
ਉਰੇ ਨਹੀਂ ਬਾਲਦੀ ਸੋਨੂ ਰੇ ਬੱਚਾ ਅੱਗੇ ਕਰਦੀ ਮੈਨੂੰ ਇਹਦਾ ਇਹਨੇ ਤਾਂ ਇਸ ਤਰ੍ਹਾਂ ਹੀ ਬਸ ਮੋਣਾ ਹੈ।
ਦੁੱਧ ਪਾ ਬੱਚੇ ਤੇ, ਐਡੀ ਸਿਆਣੀ ਹੈ।
ਆਹ ਇਹਦਾ ਹੀ ਰਾਹ ਕਰੇ।
ਨਹੀਂ ਨਹੀਂ ਠੀਕ।
ਖਾਣ ਵੇਖ ਕਿੱਡਾ ਕਿੱਡਾ ਕਰਦੀ ਨੇ ਵੇਖੀ।
ਹੂੰ
ਫਿਰ ਗਾੜ ਵੀ ਡੇਢ ਦੋ ਕਿਲੋ।
ਠੀਕ ਆ, ਅੱਸੀ ਹਜ਼ਾਰ ਦੀ ਹੈ ਨਾ?
ਅੱਸੀ ਹਜ਼ਾਰ ਦੀ ਹਾਂ ਨਹੀਂ।
ਯੈਸ ਤੇ ਨੋ, ਛੋੜ ਤੇ ਛੱਪਾ।
ਆ
ਲਓ ਵੀ ਸੱਜਣੋ, ਪਹਿਲਣ ਕੱਟੀ ਆ ਤੇ ਕਰਾਈ ਜਾਂਦਾ ਤੁਹਾਡੀ ਤਸੱਲੀ। ਇਹ ਭਾਊ ਸੁਖਦੇਵ ਆ ਵਲਟੋਹੇ ਵਾਲਾ, ਵੈਸੇ ਤੁਸੀਂ ਪਹਿਲਾਂ ਵੀ ਜਾਣਦੇ ਹੀ ਆ ਸਾਰੇ।
ਅਜੇ ਮੈਨੂੰ ਪੂਰੀ ਮੈਂ ਚੋਣੀ ਨਹੀਂ ਆਉਂਦੀ।
ਅੱਛਾ, ਇਹਨੂੰ ਹਜੇ ਸੱਜਣੋ ਮੱਝ ਨਾ ਚੂਣੀ ਘੱਟ ਆਉਂਦੀ ਆ ਤੇ ਤਾਂ ਕਰਕੇ ਲੱਗਦਾ ਤੁਹਾਨੂੰ ਥੋੜਾ ਜਿਹਾ ਡਾਟ। ਅਗਲਿਆਂ ਦੀਆਂ ਵੀ ਮਾਰਦੇ ਹੋਣਾ ਕਿ ਸਾਰਾ ਇਹਦੇ ਤੇ ਦਿਨ ਲੰਘਾ ਦੇਣਾ ਜਦੋਂ। ਵੇਖੋ ਸੱਜਣੋ, ਨਹੀਂ ਓਕੇ ਰਿਪੋਰਟ ਆ।
ਮੈਂ ਥਣ ਕੱਢਿਆ।
ਤੇ ਇਹ ਸੀਗੇ ਐਨੀਮਲ ਸੱਜਣੋ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਇਸ ਵੇਲੇ ਵਲਟੋਹੇ ਪਿੰਡ ਦੇ ਵਿੱਚ ਚਾਰ ਐਨੀਮਲ। ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਸੱਜਣੋ। ਮਿਲਦੇ ਹਾਂ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।
ਮਾਰ ਦੇ ਧਾਰਾਂ ਤੇ ਮਾਰ।
ਬਹਿ ਜਾ ਬਹਿ ਜਾ ਪੁੱਤ ਬਹਿ ਜਾ। ਹਾਂ, ਤਸੱਲੀ ਕਰ ਲਈਦੀ ਹੁੰਦੀ ਹੈ। ਵੇਖੀ ਲਓ ਵੀ ਸੱਜਣੋ, ਦੂਜਾ ਬੰਦਾ ਵੀ ਬਦਲ ਕੇ ਬਹਾਤਾ ਤੁਹਾਨੂੰ, ਕਿਉਂਕਿ ਭਾਊ ਨੂੰ ਚੋਣੀ ਨਹੀਂ ਆਉਂਦੀ।
ਜਿਸ ਤਰ੍ਹਾਂ ਮਰਜ਼ੀ ਕੋਈ।
ਵੇਖ ਕਿਵੇਂ ਖੁਸ਼ ਹੋਇਆ। ਓਕੇ, ਅਜੇ ਬਣ ਜਾਣੀ ਵੀਰੇ, ਐਨ ਮੋਗੇ ਵਰਗੀ ਚਵਾਈ ਆ ਗਾਂ ਮੱਝ ਦੀ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।